ਜੈ ਵਾਲਮੀਕੀ ਹਾਰ ਹਰ ਵਾਲਮੀਕੀ ਜੈ ਗੁਰੂ ਗਿਆਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਆਪੀ ਇੰਝ ਆਪਾਰਤ ਸੋ ਸਾਥੀਓ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਅਸੀਂ ਪਰਿਵਾਰਾਂ ਨੂੰ ਹਮੇਸ਼ਾ ਹੀ ਆਪਣੇ ਗਰੀਬ ਆਪਣੇ ਪਰਿਵਾਰਾਂ ਦੀ ਆਵਾਜ਼ بلند ਕਰਨ ਲਈ ਸੜਕਾਂ ਦੇ ਉੱਤੇ ਜਿਹੜਾ ਆ ਉਹ ਬੈਠਣਾ ਪੈਂਦਾ ਸੋ ਇਸੇ ਤਰ੍ਹਾਂ ਪਿਛਲੇ ਦਿਨੀ ਪਿੰਡ ਤਲਵੰਡੀ ਨਾਦ ਦੇ ਵਿੱਚ ਜੋ ਵਾਲਮੀਕੀ ਮਜਬੀ ਸਖ ਪਰਵਾਰ ਦੇ ਨਾਲ ੱੱਕੇਸ਼ਾ ਹੀ ਕੀਤੀ ਜਾ ਰਹੀ ਹੈ ਉਹਨਾਂ ਦਾ ਜਿਹੜਾ ਪਾਣੀ ਦਾ ਨਿਕਾਸ ਅਤੇ ਪਿਛਲੀਆਂ ਚਾਰ ਪੀੜੀਆਂ ਤੋਂ ਜਾਂਦਾ ਹੋਇਆ ਰਸਤਾ ਜੋ ਪੁਲਿਸ ਦੇ ਮੁਲਾਜ਼ਮ ਜੋ ਅਫਸਰ ਨੇ ਜੋ ਪੁਲਿਸ ਦੇ ਵਿੱਚ ਬਤੌਰ ਵੱਡੇ ਵੱਡੇ ਅਫਸਰ ਲੱਗੇ ਆ ਜਿਨ੍ਹਾਂ ਦੇ ਉੱਤੇ ਜ਼ਿਲ੍ਹਾ ਐਸਐਸਪੀ ਦਾ ਇਤਹਾਤਪੂਰਨ ਹੈਗਾ ਹੀ ਆ ਉਹਦੇ ਨਾਲ ਨਾਲ ਸਰਕਾਰ ਨੇ ਜਿਹੜਾ ਆ ਉਹ ਵੀ ਹੱਥ ਰੱਖਿਆ ਹੋਇਆ ਕਿਉਂਕਿ ਉੱਥੋਂ ਦੇ ਜਿਹੜੇ ਹਲਕਾ ਅਜ਼ਨਾਲਾ ਦੀਨ ਪਿੰਡ ਤਲਵੰਡੀ ਨਾ ਰਹਿੰਦਾ ਤੇ ਹਲਕਾ ਅਜ਼ਨਾਲਾ ਜਿਹੜਾ ਆ ਉਹ ਸਾਡੇ ਪੰਜਾਬ ਦੇ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਦਾ ਹਲਕਾ ਆ ਤੇ ਸਾਨੂੰ ਜਿਹੜਾ ਆ ਉਹ ਪੂਰਨ ਜਿਹੜਾ ਵਿਸ਼ਵਾਸ ਹੈ ਕਿ ਜਿਹੜਾ ਕੁਲਦੀਪ ਸਿੰਘ ਧਾਰੀਵਾਲ ਦੀ ਦਖਲਅੰਦਾਜ਼ੀ ਕਾਰਨ ਉਸ ਪਰਿਵਾਰ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ ਤੇ ਪ੍ਰਸ਼ਾਸਨ ਦੇ ਕੰਮ ਤੇ یوں ਨਹੀਂ ਰेंग ਰਹੀ ਇਸ ਕਰਕੇ ਅੱਜ ਸਮੂਹ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੀ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਆ ਉਪਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਸਰੂਪ ਦੇ ਨਾਲ ਜਿਹੜਾ ਸਾਡਾ ਦਫ਼ਤਰ ਹੈ ਸਾਡੇ ਪੰਜਾਬ ਦੇ ਪ੍ਰਚਾਰ ਸਕੱਤਰ ਪਰਮਜੀਤ ਸਿੰਘ ਉਹਨਾਂ ਦੇ ਆਫਿਸ ਦੇ ਵਿੱਚ ਅੱਜ ਮੀਟਿੰਗ ਬੁਲਾਈ ਗਈ ਹੈ ਜਿਸ ਵਿੱਚ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦੇ ਹਾਜ਼ਰ ਹੋਏ ਆ ਤੇ ਇਹ ਦੱਸਣਾ ਚਾਹੁੰਦੇ ਕਿ 17 ਤਰੀਕ ਵਾਲੇ ਦਿਨ ਇਸ ਤੇ ਪੂਰੀਆਂ ਜਥੇਬੰਦੀਆਂ ਅੰਮ੍ਰਿਤਸਰ ਸਿਟੀ ਅਤੇ ਅਧਿਆਪੀ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਬੁਲਾ ਕੇ ਇੱਕ ਵੱਡੀ ਮੀਟਿੰਗ ਜਿਹੜੀ ਆ ਉਹ ਕੀਤੀ ਜਾਏਗੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜ਼ਿਲ੍ਹਾ ਅੰਮ੍ਰਿਤਸਰ ਅਧਿਆਪੀ ਦਾ ਐਸਐਸਪੀ ਉਹਨਾਂ ਦਾ ਘਰੋਂ ਕੀਤਾ ਜਾਏਗਾ ਅਤੇ ਕੁਲਦੀਪ ਸਿੰਘ ਧਾਰੀਵਾਲ ਉਸ ਦਾ ਜਿਹੜਾ ਪੁਤਲਾ ਫੂਕਿਆ ਜਾਏਗਾ ਅਤੇ ਸਰਕਾਰ ਨੂੰ ਦੱਸਿਆ ਜਾਏਗਾ ਕਿ ਜਿੰਨਾ ਤੱਕ ਉਸ ਪਰਿਵਾਰ ਨੂੰ ਇਨਸਾਫ਼ ਨਹੀਂ ਮਿਲਦਾ ਵਾਦਵੀ ਕੀ ਮਜਬੂਰ ਇਸ ਇੱਕ ਸਮਾਜ ਆਪਣੇ ਲੋਕਾਂ ਦੀ ਲੜਾਈ ਆਪਣੇ ਭਾਈਚਾਰੇ ਦੀ ਲੜਾਈ ਲੜਦਾ ਰਹੇਗਾ ਕਿਉਂਕਿ ਉਹਨਾਂ ਦੇ ਉੱਤੇ ਸ਼ਡਿਊਲ ਕਾਸਟ ਦਾ ਪਰਚਾ ਇਸ ਕਰਕੇ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਉਹਨਾਂ ਦੇ ਉੱਤੇ ਪੰਜਾਬ ਦੇ ਸਰਕਾਰ ਦੇ ਮੰਤਰੀ ਦਾ ਜਿਹੜਾ ਪੂਰਨ ਹੱਥ ਹੈ ਤੇ ਪੰਜਾਬ ਦੀ ਪੁਲਿਸ ਜਿਹੜੀ ਹੈ ਉਹਨਾਂ ਅਫਸਰਾਂ ਨੂੰ ਪਛਾਣ ਲਈ ਆਪਣੇ ਪੂਰਨ ਯਤਨ ਕਰ ਰਹੀ ਆ ਇਸ ਕਰਕੇ ਅਸੀਂ ਇਹਦਾ ਪੂਰੀ ਔਰ ਵਿਰੋਧ ਕਰਾਂਗੇ ਤੇ 17 ਤਰੀਕ ਨੂੰ ਇੱਕ ਹੰਗਾਮਾ ਮੀਟਿੰਗ ਦੇ ਵਿੱਚ ਅਗਲੀ ਰਣਨੀਤੀ ਜਿਹੜੀ ਉਹ ਤਿਆਰ ਕੀਤੀ ਜਾਏਗੀ ਪੰਜਾਬ ਸਰਕਾਰ ਮੁਰਦਾਬਾਦ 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 ਮੰਤਰੀ ਕੁਲਦੀਪ ਸਿੰਘ ਢਾਲੀਆ ਮੁਰਦਾਬਾਦ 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 ਐਸਐਸਪੀ ਅਦੀਤਮ ਸਿੰਘ ਸੋਹਣ ਮੁਰਦਾਬਾਦ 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 ਡਾਕਟਰ ਰੇਜ ਮੁਰਦਾਬਾਦ ਮੁਰਦਾਬਾਦ ਸਾਰੇ ਬੋਲੇ Oh